ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖੜੇ ਆ ਜੀ ਫਰੀਦਕੋਟ, ਜਿਹੜਾ ਮਸਲਾ ਚੱਲ ਰਿਹਾ ਸੀ ਕਾਫੀ ਲੰਮੇ ਸਮੇਂ ਤੋਂ ਨਹਿਰਾਂ ਦਾ। ਸੋ ਇੱਕ ਠੇਕੇਦਾਰ ਵੱਲੋਂ ਜਿਹੜਾ ਉਹ ਕੰਮ ਆ, ਉਹ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਸੀ ਬੈੱਡ ਦਾ, ਜਿਹਦੇ ਤੋਂ ਆਪਾਂ ਸੀਪੇਜ ਪਹੁੰਚਾਉਣ ਦੀ ਗੱਲ ਕਰਦੇ ਸੀਗੇ, ਤੇ ਥੱਲੇ ਜਿਹੜੀ ਆ ਉਹ ਕੰਕਰੀਟੀਕਰਨ ਕੀਤਾ ਜਾ ਰਿਹਾ ਸੀਗਾ ਅੱਜ ਇੱਕ ਲੰਮੇ ਲੰਮੇ ਬੈੱਡ ਬਣਾ ਕੇ, ਕਿ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਸਪੋਰਟ ਦੇਣੀ ਆ, ਪਰ ਜੋ ਪ੍ਰੋਜੈਕਟ ਰਿਪੋਰਟ ਦੇ ਵਿੱਚ ਸੀਗਾ, ਪ੍ਰੋਜੈਕਟ ਰਿਪੋਰਟ ਦੇ ਵਿੱਚ ਇਹਦੀ ਬਿਲਕੁਲ ਵੀ ਗੱਲ ਨਹੀਂ ਕੀਤੀ ਗਈ। ਪ੍ਰੋਜੈਕਟ ਰਿਪੋਰਟ ਦੇ ਵਿੱਚ ਸਿਰਫ ਤੇ ਸਿਰਫ ਜਿਹੜੀ ਆ ਬੈੱਡ ਆ, ਉਹ ਬ੍ਰਿਕ ਲਾਈਨਿੰਗ ਦੀ ਗੱਲ ਕੀਤੀ ਗਈ ਸੀ ਤਾਂ ਕਿ ਜੋ ਸੀਪੇਜ ਬਚ ਸਕੇ। ਸੋ ਰਾਤ ਦਾ ਟਾਈਮ ਆ, ਕੰਮ ਜਿਹੜਾ ਉਹ ਰੋਕ ਦਿੱਤਾ ਗਿਆ ਇਸ ਗੱਲ ਕਰਕੇ ਕਿ ਆਹ ਜਿਹੜਾ ਮਸਲਾ ਕੰਕਰੀਟੀਕਰਨ ਦਾ, ਜਿੰਨਾ ਚਿਕਰ ਇਹ ਕੰਕਰੀਟ ਆ ਜਿਹੜਾ ਇੱਥੇ ਨਹੀਂ ਪਊਗਾ, ਬ੍ਰਿਕ ਲਾਈਨਿੰਗ ਆ ਜਿਹੜੀ ਹੋਊਗੀ ਬੈੱਡ ਦੇ ਵਿੱਚ, ਉਦੋਂ ਤੱਕ ਕੰਮ ਜਿਹੜਾ ਬੰਦ ਰਹੂਗਾ। ਜਦੋਂ ਇਹਨਾਂ ਨੇ ਕਹਿਤਾ ਕਿ ਬ੍ਰਿਕ ਲਾਈਨਿੰਗ ਕਰਾਂਗੇ ਤੇ ਕੰਮ ਜਿਹੜਾ ਉਦੋਂ ਚਾਲੂ ਹੋਊਗਾ। ਸੋ ਸਾਰੇ ਫਰੀਦਕੋਟ ਵਾਸੀਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਕੱਲ ਨੂੰ ਇੱਥੇ ਪਹੁੰਚੋ। ਇੱਥੇ ਪਹੁੰਚ ਕੇ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਵੱਧ ਤੋਂ ਵੱਧ ਵੇਖੋ, ਨਿਗਰਾਨੀ ਰੱਖੋ। ਨਿਗਰਾਨੀ ਰੱਖ ਕੇ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਜਿਹੜਾ ਐਕਸ਼ਨ ਉਹ ਉਲੀਕਾਂਗੇ। ਤੇ ਇਹ ਕੰਮ ਆ ਜਿਹੜਾ ਉਦੋਂ ਤੱਕ ਨਹੀਂ ਚੱਲੂਗਾ ਜਿੰਨਾ ਚਿਰ ਇਹ ਗੱਲ ਨਹੀਂ ਕਹਿੰਦੇ ਕਿ ਅਸੀਂ ਬ੍ਰਿਕ ਲਾਈਨਿੰਗ ਕਰਾਂਗੇ। ਸੋ ਸਾਰੇ ਫਰੀਦਕੋਟ ਵਾਸੀਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਪੋਰਟ ਕਰੋ ਜਿੰਨਾ ਵੀ ਹੋ ਸਕਦਾ।
9 ਵਜੇ।
ਕੱਲ ਨੂੰ?
9 ਵਜੇ ਸਵੇਰੇ।
ਸਵੇਰੇ 9 ਵਜੇ। ਸੋ ਸਵੇਰੇ 9 ਵਜੇ ਦਾ ਟਾਈਮ ਰੱਖਿਆ ਜਲ ਜੀਵਨ ਬਚਾਓ ਮੋਰਚੇ ਵੱਲੋਂ, ਜਥੇਬੰਦੀਆਂ ਵੱਲੋਂ, ਤੇ ਕੋਟਕਪੂਰਾ ਜਿਹੜਾ ਰੋਡ ਆ, ਉੱਥੇ ਜਿਹੜਾ ਪੁਲ ਆ, ਉਹਦੇ ਨਜ਼ਦੀਕ ਜਿਹੜਾ ਵੀ ਪਹੁੰਚ ਸਕਦਾ ਵੱਧ ਤੋਂ ਵੱਧ ਪਹੁੰਚੋ ਤੇ ਵੱਧ ਤੋਂ ਵੱਧ ਇਹ ਮੈਸੇਜ ਗਾਂਹ ਤੱਕ ਪਹੁੰਚਾਓ, ਤਾਂ ਕਿ ਜਿਹੜਾ ਫਰੀਦਕੋਟ ਵਾਸੀਆਂ ਨੇ ਜਿਹੜਾ ਮੁੱਦਾ ਚੱਕਿਆ ਹੋਇਆ ਸੀ ਪਾਣੀ ਦਾ, ਸੀਪੇਜ ਦਾ ਤੇ ਦਰਖਤਾਂ ਦਾ, ਉਹ ਵੱਧ ਤੋਂ ਵੱਧ ਜਿਹੜਾ ਬਚਾਏ ਜਾ ਸਕਣ ਤੇ ਜਿਹੜਾ ਇਹਨਾਂ ਦਾ ਜਿਹੜਾ ਆ ਸਿਸਟਮ ਜਿਹੜਾ ਚਲਾ ਰਹੇ ਆ, ਗੰਦਾ ਸਿਸਟਮ ਚਲਾ ਰਹੇ ਆ ਕਿ ਨਹੀਂ ਅਸੀਂ ਤਾਂ ਕਰਾਂਗੇ, ਇਹਨਾਂ ਨੂੰ ਠੱਲ ਪਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਖੜੇ ਆ ਜੀ ਫਰੀਦਕੋਟ, ਜਿਹੜਾ ਮਸਲਾ ਚੱਲ ਰਿਹਾ ਸੀ ਕਾਫੀ ਲੰਮੇ ਸਮੇਂ ਤੋਂ ਨਹਿਰਾਂ ਦਾ। ਸੋ ਇੱਕ ਠੇਕੇਦਾਰ ਵੱਲੋਂ ਜਿਹੜਾ ਉਹ ਕੰਮ ਆ, ਉਹ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਸੀ ਬੈੱਡ ਦਾ, ਜਿਹਦੇ ਤੋਂ ਆਪਾਂ ਸੀਪੇਜ ਪਹੁੰਚਾਉਣ ਦੀ ਗੱਲ ਕਰਦੇ ਸੀਗੇ, ਤੇ ਥੱਲੇ ਜਿਹੜੀ ਆ ਉਹ ਕੰਕਰੀਟੀਕਰਨ ਕੀਤਾ ਜਾ ਰਿਹਾ ਸੀਗਾ ਅੱਜ ਇੱਕ ਲੰਮੇ ਲੰਮੇ ਬੈੱਡ ਬਣਾ ਕੇ, ਕਿ ਇਹ ਗੱਲ ਕਹਿ ਰਹੇ ਸੀ ਕਿ ਅਸੀਂ ਸਪੋਰਟ ਦੇਣੀ ਆ, ਪਰ ਜੋ ਪ੍ਰੋਜੈਕਟ ਰਿਪੋਰਟ ਦੇ ਵਿੱਚ ਸੀਗਾ, ਪ੍ਰੋਜੈਕਟ ਰਿਪੋਰਟ ਦੇ ਵਿੱਚ ਇਹਦੀ ਬਿਲਕੁਲ ਵੀ ਗੱਲ ਨਹੀਂ ਕੀਤੀ ਗਈ। ਪ੍ਰੋਜੈਕਟ ਰਿਪੋਰਟ ਦੇ ਵਿੱਚ ਸਿਰਫ ਤੇ ਸਿਰਫ ਜਿਹੜੀ ਆ ਬੈੱਡ ਆ, ਉਹ ਬ੍ਰਿਕ ਲਾਈਨਿੰਗ ਦੀ ਗੱਲ ਕੀਤੀ ਗਈ ਸੀ ਤਾਂ ਕਿ ਜੋ ਸੀਪੇਜ ਬਚ ਸਕੇ। ਸੋ ਰਾਤ ਦਾ ਟਾਈਮ ਆ, ਕੰਮ ਜਿਹੜਾ ਉਹ ਰੋਕ ਦਿੱਤਾ ਗਿਆ ਇਸ ਗੱਲ ਕਰਕੇ ਕਿ ਆਹ ਜਿਹੜਾ ਮਸਲਾ ਕੰਕਰੀਟੀਕਰਨ ਦਾ, ਜਿੰਨਾ ਚਿਕਰ ਇਹ ਕੰਕਰੀਟ ਆ ਜਿਹੜਾ ਇੱਥੇ ਨਹੀਂ ਪਊਗਾ, ਬ੍ਰਿਕ ਲਾਈਨਿੰਗ ਆ ਜਿਹੜੀ ਹੋਊਗੀ ਬੈੱਡ ਦੇ ਵਿੱਚ, ਉਦੋਂ ਤੱਕ ਕੰਮ ਜਿਹੜਾ ਬੰਦ ਰਹੂਗਾ। ਜਦੋਂ ਇਹਨਾਂ ਨੇ ਕਹਿਤਾ ਕਿ ਬ੍ਰਿਕ ਲਾਈਨਿੰਗ ਕਰਾਂਗੇ ਤੇ ਕੰਮ ਜਿਹੜਾ ਉਦੋਂ ਚਾਲੂ ਹੋਊਗਾ। ਸੋ ਸਾਰੇ ਫਰੀਦਕੋਟ ਵਾਸੀਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਕੱਲ ਨੂੰ ਇੱਥੇ ਪਹੁੰਚੋ। ਇੱਥੇ ਪਹੁੰਚ ਕੇ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਵੱਧ ਤੋਂ ਵੱਧ ਵੇਖੋ, ਨਿਗਰਾਨੀ ਰੱਖੋ। ਨਿਗਰਾਨੀ ਰੱਖ ਕੇ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਜਿਹੜਾ ਐਕਸ਼ਨ ਉਹ ਉਲੀਕਾਂਗੇ। ਤੇ ਇਹ ਕੰਮ ਆ ਜਿਹੜਾ ਉਦੋਂ ਤੱਕ ਨਹੀਂ ਚੱਲੂਗਾ ਜਿੰਨਾ ਚਿਰ ਇਹ ਗੱਲ ਨਹੀਂ ਕਹਿੰਦੇ ਕਿ ਅਸੀਂ ਬ੍ਰਿਕ ਲਾਈਨਿੰਗ ਕਰਾਂਗੇ। ਸੋ ਸਾਰੇ ਫਰੀਦਕੋਟ ਵਾਸੀਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਪੋਰਟ ਕਰੋ ਜਿੰਨਾ ਵੀ ਹੋ ਸਕਦਾ।
9 ਵਜੇ।
ਕੱਲ ਨੂੰ ਸਵੇਰੇ 9 ਵਜੇ।
9 ਵਜੇ ਸਵੇਰੇ।
ਸੋ ਸਵੇਰੇ 9 ਵਜੇ ਦਾ ਟਾਈਮ ਰੱਖਿਆ ਜਲ ਜੀਵਨ ਬਚਾਓ ਮੋਰਚੇ ਵੱਲੋਂ, ਜਥੇਬੰਦੀਆਂ ਵੱਲੋਂ, ਤੇ ਕੋਟਕਪੂਰਾ ਜਿਹੜਾ ਰੋਡ ਆ, ਉੱਥੇ ਜਿਹੜਾ ਪੁਲ ਆ ਉਹਦੇ ਨਜ਼ਦੀਕ ਜਿਹੜਾ ਵੀ ਪਹੁੰਚ ਸਕਦਾ ਵੱਧ ਤੋਂ ਵੱਧ ਪਹੁੰਚੋ ਤੇ ਵੱਧ ਤੋਂ ਵੱਧ ਇਹ ਮੈਸੇਜ ਗਾਂਹ ਤੱਕ ਪਹੁੰਚਾਓ, ਤਾਂ ਕਿ ਜਿਹੜਾ ਫਰੀਦਕੋਟ ਵਾਸੀਆਂ ਨੇ ਜਿਹੜਾ ਮੁੱਦਾ ਚੱਕਿਆ ਹੋਇਆ ਸੀ ਪਾਣੀ ਦਾ, ਸੀਪੇਜ ਦਾ ਤੇ ਦਰਖਤਾਂ ਦਾ, ਉਹ ਵੱਧ ਤੋਂ ਵੱਧ ਜਿਹੜਾ ਬਚਾਏ ਜਾ ਸਕਣ ਤੇ ਜਿਹੜਾ ਇਹਨਾਂ ਦਾ ਜਿਹੜਾ ਆ ਸਿਸਟਮ ਜਿਹੜਾ ਚਲਾ ਰਹੇ ਆ, ਗੰਦਾ ਸਿਸਟਮ ਚਲਾ ਰਹੇ ਆ ਕਿ ਨਹੀਂ ਅਸੀਂ ਤਾਂ ਕਰਾਂਗੇ, ਇਹਨਾਂ ਨੂੰ ਠੱਲ ਪਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।